아 <듬> 22 ਸਾਲ ਬਾਅਦ ਰਾਜਧਾਨੀ ਦੇ ਵਿੱਚ ਬੀਜੇਪੀ ਜਿੱਤ ਹੋਈ ਹੈ ਕਿੰਨਾ ਖੁਸ਼ਕ ਮਹਿਸੂਸ ਕਰਦੇ ਹੋ ਇਹ ਬਹੁਤ ਸਾਰੇ ਦੇਸ਼ 'ਚ ਅੱਜ ਜਸ਼ਨ ਮਨਾਏ ਜਾ ਰਹੇ ਆ ਸ਼੍ਰੀ ਨਰਿੰਦਰ ਮੋਦੀ ਜੀ ਦੀ ਮਿਹਨਤ ਨੂੰ ਰੰਗ ਲੱਗੇ ਨੇ ਜੇ ਕਿ ਅੱਜ ਦਿੱਲੀ ਜਿੱਤ ਲਈ ਆਪਾਂ ਤੇ ਇੱਥੇ ਅੱਜ ਹਲਕਾ ਜੰਡਿਆਲਾਗਰੂ ਦੇ ਵਿੱਚ ਪੂਰੀ ਟੀਮ ਵੱਲੋਂ ਸਰਦਾਰ ਹਰਦੀਪ ਸਿੰਘ ਜੀ ਗਿੱਲ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਉਹਨਾਂ ਜਿੱਤ ਦੇ ਵਿੱਚ ਲੱਡੂ ਵੰਡੇ ਜਾ ਰਹੇ ਆ ਤੇ ਬਹੁਤ-ਬਹੁਤ ਮੁਬਾਰਕਾਂ ਸਾਰੇ ਦੇਸ਼ਵਾਸੀਆਂ ਨੂੰ ਇਹ ਲੱਗਦਾ ਵੀ ਪੰਜਾਬ ਵਿੱਚ ਵੀ ਭਾਜਪਾ ਸਰਕਾਰ ਦੀ ਇਸੇ ਤਰ੍ਹਾਂ ਜਿੱਤੇ ਹਾਂ ਹਾਂਜੀ ਬਿਲਕੁਲ ਜੀ ਹੁਣ ਪੰਜਾਬ ਦੇ ਲੋਕ ਵੀ ਇਸ ਤੋਂ ਉਤਸ਼ਾਹਿਤ ਹੋਣਗੇ ਕਿ ਜੇਕਰ ਦਿੱਲੀ ਦੇ ਵਿੱਚ ਦਿੱਲੀ ਦੇ ਲੋਕਾਂ ਨੇ ਭਾਜਪਾ ਨੂੰ ਅਹਿਮੀਅਤ ਦਿੱਤੀ ਆ ਤੇ ਹੁਣ ਪੰਜਾਬ ਦੇ ਲੋਕ ਵੀ ਇਸ ਤੋਂ ਉਤਸ਼ਾਹਿਤ ਹੋਣਗੇ 2027 ਦੇ ਵਿੱਚ ਆਉਣ ਵਾਲੀ ਸਰਕਾਰ ਜਿਹੜੀ ਹੈ ਭਾਜਪਾ ਦੀ ਹੋਵੇਗੀ ਕਿਉਂਕਿ ਜਿਹੜੇ ਦੇ ਲੈ ਕੇ ਕਿਹੜੇ ਕਿਹੜੇ ਸਰਕਾਰ ਪੰਜਾਬ ਵਿੱਚ ਰਾਜ ਕਰੇਗੀ ਹਾਂਜੀ ਬਿਲਕੁਲ 2027 ਦੇ ਵਿੱਚ ਜਿਹੜੀ ਅੱਜ ਪੰਜਾਬ ਦੀ ਜਨਤਾ ਜਿਹੜੀ ਆ ਪਫਾਂ ਭਾਰ ਹੋ ਚੁੱਕੀ ਹੈ ਕਿਉਂਕਿ ਜਿਹੜੀ ਹੁਣ ਮੌਜੂਦਾ ਸਰਕਾਰ ਇਹ ਆਮ ਆਦਮੀ ਪਾਰਟੀ ਇਸ ਨੇ ਬਹੁਤ ਹੀ ਜਨਤਾ ਨੂੰ ਤੰਗ ਕੀਤਾ ਜਿਹੜੇ ਵਾਅਦੇ ਕੀਤੇ ਸਾਨੂੰ ਇਹਨਾਂ ਕੋ ਪੂਰੇ ਨਹੀਂ ਹੋਏ ਨਸ਼ਾ ਖਤਮ ਕਰਨਾ ਚਾਹਿਆ ਪਰ ਨਸ਼ਾ ਹੋਰ ਜੋਰਾਂ ਤੇ ਚੱਲ ਰਿਹਾ ਹੈ ਗੁੰਡਾਗਰਦੀ ਚੱਲ ਰਹੀ ਹੈ ਲਾਅ ਐਂਡ ਆਰਡਰ ਇਹਨਾਂ ਕੋ ਸੰਭਿਆ ਨਹੀਂ ਜਾ ਰਿਹਾ ਇਸ ਕਰਕੇ ਜਿਸ ਤਰ੍ਹਾਂ ਜੋਗੀ ਜੀ ਨੇ ਯੂਪੀ ਦੇ ਵਿੱਚ ਗੁੰਡਾਗਰਦੀ ਨੂੰ ਖਤਮ ਕੀਤਾ ਇਸ ਤਰ੍ਹਾਂ 2027 ਦੇ ਵਿੱਚ ਆਉਣ ਵਾਲੀ ਸਰਕਾਰ ਜਿਹੜੀ ਹੈ ਬੀਜੇਪੀ ਹੈ ਬੀਜੇਪੀ ਆਉਣ ਦੇ ਨਾਲ ਇਹ ਜਿਹੜਾ ਗੁੰਡਾਗਰਦੀ ਅਤੇ ਨਸ਼ਾ ਪੰਜਾਬ ਦੇ ਵਿੱਚੋਂ ਪੂਰੀ ਤਰ੍ਹਾਂ ਖਤਮ ਹੋ ਜਾਵੇਗਾ ਬਹੁਤ ਜ਼ਿਆਦਾ ਖੁਸ਼ੀ ਅਸੀਂ ਸ਼ਬਦਾਂ ਦੇ ਵਿੱਚ ਦੱਸ ਹੀ ਨਹੀਂ ਸਕਦੇ ਕਿ ਹਲਕਾ ਜੰਡੇਆਲਿਆ ਗੁਰੂ ਦੇ ਵਿੱਚ ਆ ਸਾਰੇ ਆਪਾਂ ਵਰਕਰ ਇਕੱਠੇ ਹੋਏ ਆ ਸਰਦਾਰ ਹਰਦੀਪ ਸਿੰਘ ਜੀ ਗਿੱਲ ਜੀ ਦੀ ਅਗਵਾਈ ਦੇ ਵਿੱਚ ਸਰਦਾਰ ਕਮਰਬੀਰ ਅਸੈਂਬਲੀ ਮੰਜਲ ਸਾਹਿਬ ਚੇਅਰਮੈਨ ਸਾਹਿਬ ਅਤੇ ਪੂਰੀ ਟੀਮ ਜਿਹੜੀ ਆ ਅਸੀਂ ਰਲ ਕੇ ਜਸ਼ਨ ਮਨਾਏ ਮਨਾਉਂਦੇ ਆ ਖੁਸ਼ੀ ਦੇ ਵਿੱਚ ਲੱਡੂ ਆਂਡ ਰਹੇ ਅੱਜ ਭਾਰਤੀ ਜਨਤਾ ਪਾਰਟੀ ਵਾਸਤੇ ਬਹੁਤ ਹੀ ਵੱਡੀ ਖੁਸ਼ੀ ਆ ਕਿ ਅੱਜ ਦਿੱਲੀ ਦੀ ਰਾਜਧਾਨੀ ਵਿੱਚ ਇੱਕ ਲੰਮੇ ਸਮੇਂ ਬਾਅਦ ਲੋਕਤੰਤਰ ਦੀ ਜਿੱਤ ਹੋਈ ਆ ਭਾਰਤੀ ਜਨਤਾ ਪਾਰਟੀ ਦੀ ਉੱਥੇ ਹੁੰਜਾ ਫਿਰ ਜਿੱਤ ਹੋਈ ਆ ਤੇ ਝੂਠੇ ਵਾਦੇ ਕਰਨ ਵਾਲਿਆਂ ਨੂੰ ਲੋਕਾਂ ਨੇ ਨਕਾਰਿਆ ਹੈ ਝੂਠੇ ਵਾਦੇ ਕਰਨ ਵਾਲਿਆਂ ਦੀ ਆਪਣੀ ਸੀਟ ਵੀ ਜਿਹੜੀ ਉਹ ਨਹੀਂ ਬਚ ਸਕੀ ਲੋਕਾਂ ਨੇ ਜਿਹੜੀ ਝੂਠ ਦੀ ਬਣ ਆ ਤੇ ਬਣੀ ਸੀ ਆਮ ਆਦੀ ਪਾਰਟੀ ਉਹਦਾ ਪਤਨ ਅੱਜ ਤੋਂ ਸ਼ੁਰੂ ਹੋ ਗਿਆ ਹੈ ਜੀ ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਤੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵਿੱਚ ਖਾਸਾ ਉਸ਼ਾ ਪਾਰਾ ਪਾਇਆ ਜਾ ਰਿਹਾ ਹੈ ਪੂਰੇ ਦੇਸ਼ ਵਿੱਚ ਜਸ਼ਨ ਮਨਾਇਆ ਜਾ ਰਿਹਾ ਤੇ ਅੱਜ ਵਿਧਾਨ ਸਭਾ ਹਾਲ ਕਾ ਜੰਡਿਆਲਾ ਗੁਰੂ ਵਿਖੇ ਵੀ ਜਿਹੜੇ ਪਾਰਟੀ ਦੇ ਵਰਕਰ ਆ ਉਹ ਇਸ ਪ੍ਰਕਾਰ ਗਦਗਦ ਹੈ ਕਿ ਖੁਸ਼ੀ ਨਾਲ ਖੁਸ਼ੀ ਵਿੱਚ ਲੱਡੂ ਵੰਡੇ ਜਾ ਰਹੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਇੱਕ ਦੂਜੇ ਨੂੰ ਜਿਹੜਾ ਖੁਸ਼ੀ ਦਾ اظہار ਕਰਨ ਵਾਸਤੇ ਉਹ ਸਾਰੇ ਅਸੀਂ ਇੱਥੇ ਇਕੱਤਰ ਹੋਏ ਆ ਤੇ ਅੱਜ ਭਾਰਤੀ ਜਨਤਾ ਪਾਰਟੀ ਦਾ ਹਰ ਵਰਕਰ ਮਾਣ ਮਹਿਸੂਸ ਕਰ ਰਿਹਾ ਹੈ ਕਿ ਪੰਜਾਬ ਵਿੱਚ ਵੀ ਆਉਣ ਵਾਲੇ ਸਮੇਂ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਵੱਡੇ ਮਾਰਜਨ ਨਾਲ ਜਿੱਤ ਕੇ ਪੰਜਾਬ ਸਰਕਾਰ ਬਣਾਈ ਤੇ ਅੱਜ ਵੀ ਸਾਹਮਣੇ ਕਿਹਾ ਕਿ 2025 ਦੇ ਇਲੈਕਸ਼ਨ ਨੇ ਛੱਡ ਗਏ 2050 ਤੱਕ ਦੀ ਮੋਰਟੀਸਬ ਮੈਨੂੰ ਨਹੀਂ ਤੋੜਾ ਸਕਦੇ ਤੇ ਕੀ ਕਾਰਨ ਹੈ ਜਿਹੜੇ ਐਡੀ ਵੜੀ ਚੇਤਨਾ ਬੀਜੇਪੀ ਜਿਹੜੀ ਜਿੱਤੀ ਹੈ ਕਿਉਂਕਿ ਇਹ ਜਿਹੜੀ ਸਰਕਾਰ ਸੀ ਝੂਠ ਦੇ ਸਹਾਰੇ ਬਣੀ ਸੀ ਝੂਠੇ ਵਾਅਦਿਆਂ ਨਾਲ ਪੰਜਾਬ ਵਿੱਚ ਦੇਖੋ ਲੋਕਾਂ ਨਾਲ ਤਰ੍ਹਾਂ ਤਰ੍ਹਾਂ ਦੇ ਵਾਅਦੇ ਕੀਤੇ ਪਰ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ ਤੁਸੀਂ ਦੱਸੋ ਅੱਜ ਜਿੰਨੇ ਆ ਵੀ ਸਕੀਮਾਂ ਕੇਂਦਰ ਸਰਕਾਰ ਦੀਆਂ ਸਕੀਮਾਂ ਨਰੇਗਾ ਦੀ ਗੱਲ ਕਰ ਲਈਏ ਕੁਝ ਕੱਚੇ-ਕੁੱੱਚੇ ਪੱਕੇ ਕਰਨ ਦੀ ਸਕੀਮ ਜੇ ਆਪਾਂ ਗੱਲ ਕਰ ਲਈਏ ਕਣਕ ਪ੍ਰਧਾਨ ਮੰਤਰੀ ਬ੍ਰੀਫ ਕਲਿਆਣ ਅਨ ਯੋਜਨਾ ਵਿੱਚ ਸਰਬ ਸਿੱਖਿਆ ਅਭਿਆਨ ਵਿੱਚ ਸਿੱਖਿਆ ਦਾ ਜਿਹੜਾ ਚੱਲ ਰਿਹਾ ਉਸ ਤੋਂ ਬਾਅਦ ਆ ਜਿਹੜਾ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਸਾਰੀਆਂ ਦੀਆਂ ਸਾਰੀਆਂ ਸਕੀਮਾਂ ਸੈਂਟਰ ਸਪੌਂਸਰਡ ਆ ਜਿਹੜੀਆਂ ਗ੍ਰਾਂਟ ਆ ਰਹੀ ਉਹ ਕੇਂਦਰ ਸਰਕਾਰ ਵੱਲ ਆ ਰਹੀ ਆ ਪੰਜਾਬ ਸਰਕਾਰ ਦੀ ਇੱਕ ਵੀ ਲੋਪੜਾਈ ਦੀ ਜਿਹੜੀ ਉਹ ਸਕੀਮ ਪੰਜਾਬ ਸਰਕਾਰ ਨਾ ਤੇ ਲਿਆ ਸਕੀ ਆ ਨਾ ਇੰਪਲੀਮੈਂਟ ਕਰ ਸਕੀ ਆ ਸਗੋਂ ਜਿਹੜੀਆਂ ਕੇਂਦਰ ਦੀਆਂ ਸਹੂਲਤਾਂ ਉਹਦੇ ਵਿੱਚ ਅੜਿੱਕੇ ਜਰੂਰ ਡਾ ਰਹੀ ਆ ਕਿ ਇਹ ਸਕੀਮਾਂ ਕਿਤੇ ਕਾਮਯਾਬ ਨਾ ਹੋ ਜਾਈਂ 27 ਸਾਲ ਬਾਅਦ ਜਿਹੜੀ ਰਾਜਧਾਨੀ ਜਿਹੜੀ ਹੈ ਬੀਜਪੀ ਨੇ ਜਿੱਤੀ ਹੈ ਔਰ ਆਉਣ ਵਾਲੇ ਸਮੇਂ 'ਚ ਕੀ ਕੀ ਦਿੱਲੀ ਵਸਤੇ ਤੁਸੀਂ ਕੰਮ ਕਰ ਸਕਦੇ ਹੋ ਉੱਥੇ ਆਉਣ ਵਾਲੇ ਸਮੇਂ 'ਚ ਮੋਦੀ ਸਰਕਾਰ ਦੀ ਗਰੰਟੀ ਉੱਤੇ ਲੋਕਾਂ ਨੇ ਵਿਸ਼ਵਾਸ ਕੀਤਾ ਮੋਦੀ ਸਰਕਾਰ ਲੋਕ ਜਿਹੜੀ ਲੋਕਾਂ ਨਾਲ ਝੂਠੇ ਵਾਅਦੇ ਨਹੀਂ ਕਰਦੀ ਜੋ ਕਹਿੰਦੀ ਆ ਕਿਉਂਕਿ ਅੱਜ ਵੇਖੋ ਪੰਜਾਬ ਵਿੱਚ ਵੀ ਜਦੋਂ ਪਿੰਡਾਂ ਵਿੱਚ ਜਾਂਦਾ ਨਾ ਲੋਕੀ ਕਹਿੰਦੇ ਕਿ ਸਾਨੂੰ ਜਿਹੜੇ ਮੁਫਤ ਸਿਲੰਡਰ ਮੋਦੀ ਸਾਹਿਬ ਨੇ ਦਿੱਤੇ ਤੇ ਮੋਦੀ ਸਾਹਿਬ ਕੋ ਕਿਸੇ ਨੇ ਮੰਗੇ ਨਹੀਂ ਸੀ ਜਿਹੜੀ ਕਣਕ ਆ ਜਿਹੜੀ ਮੁਫਤ ਕਣਕ ਆ ਰਹੀ ਆ ਪੰਜਾਬ ਵਿੱਚ ਉਹ ਮੋਦੀ ਸਾਹਿਬ ਉਹ ਕਿਸੇ ਨੇ ਮੰਗ ਨਹੀਂ ਕੀਤੀ ਬਿਨਾ ਮੰਗਿਆ ਦਿੱਤੀ ਜਾ ਰਹੀ ਹੈ ਤੇ ਜਦੋਂ ਕਿਤੇ ਸਰਕਾਰ ਬਣ ਗਈ ਤੇ ਇਹ ਜਿਹੜੇ ਖੁੱਲੇ ਗੱਫੇ ਜਿਹੜੇ ਲੋਕਾਂ ਨੂੰ ਮਿਲਨੇ ਆ ਉਹਦੀ ਵੇਟ ਲੋਕ ਕਰ ਰਹੇ ਬੇਸਬਰੀ ਨਾਲ ਕਿ ਕਦੋਂ ਪੰਜਾਬ ਵਿੱਚ ਮੋਦੀ ਸਾਹਿਬ ਦੀ ਅਗਵਾਈ ਵਿੱਚ ਸਰਕਾਰ ਬਣੇ ਤੇ ਜਿਹੜੀਆਂ ਦੂਜੇ ਰਾਜਾਂ ਨੂੰ ਸਹੂਲਤਾਂ ਮਿਲਦੀਆਂ ਉਹ ਸਹੂਲਤਾਂ ਵੀ ਜਿਹੜੀਆਂ ਪੰਜਾਬ ਵਿੱਚ ਲਾਗੂ ਹੋਣ ਪੰਜਾਬ ਵਿੱਚ 2027 ਦਾ ਕੀ ਕਿਨਾਰਾ ਰਹੇਗਾ ਪੰਜਾਬ ਵਿੱਚ 2027 ਵਿੱਚ ਜਿਵੇਂ ਹਰਿਆਣੇ ਵਿੱਚ ਸਰਕਾਰ ਬਣੀ BJP ਦੀ ਤੀਜੀ ਵਾਰੀ ਦਿੱਲੀ ਵਿੱਚ ਅੱਜ ਸਰਕਾਰ ਨੇ ਇਹ ਸਾਫ਼ ਕਰ ਦਿੱਤਾ ਕਿ ਆਉਣ ਵਾਲੀ 2027 ਦੀਆਂ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਵੱਡੇ ਮਾਰਜਿਨ ਨਾਲ ਜਿੱਤ ਕੇ ਪੰਜਾਬ ਵਿੱਚ ਸਰਕਾਰ ਬਣਾਈ ਪਰਉਣ ਜਾ ਰਹੀ ਹੈ। ਹਾਂਜੀ ਦਿੱਲੀ ਵਿੱਚ ਭਾਜਪਾ ਸਰਕਾਰ ਜਿੱਤ ਹੋਈ ਆ ਤੇ ਭਾਜਪਾ ਸਰਕਾਰ ਬਣੀ ਹੈ ਕੀ ਕਹਿਣਾ ਚਾਹੋਗੇ? ਅੱਜ ਭਾਰਤੀ ਜਨਤਾ ਪਾਰਟੀ ਨੇ ਬੜੀ ਪ੍ਰਚੰਡ ਜਿੱਤ ਜਿਹੜੀ ਆ ਉਹ ਦਿੱਲੀ ਦੇ ਵਿੱਚ ਕਰਕੇ ਦਿਖਾਈ ਆ। ਦਿੱਲੀ ਦੇ ਲੋਕਾਂ ਦੇ ਨਾਲ ਜਿਹੜਾ ਅਨਿਆਏ ਹੋ ਰਿਹਾ ਸੀਗਾ ਉੱਥੇ ਇੰਨੇ ਕੁ ਮਾੜੇ ਹਾਲਾਤ ਸੀਗੇ ਦਿੱਲੀ ਦੇ ਕਿ ਇੱਕ ਹੰਕਾਰਿਆ ਹੋਇਆ ਅਫਸਰ ਕਹਿ ਸਕਦੇ ਆ ਆਪਾਂ ਨੂੰ ਪੜਿਆ ਲਿਖਿਆ ਕਹਿੰਦੇ ਪੜਿਆ ਲਿਖਿਆ ਵੱਡ ਗੁਨਾਹਗਾਰ ਉਹ ਵਿਅਕਤੀ ਨੇ ਦਿੱਲੀ ਦੇ ਲੋਕਾਂ ਨਾਲ ਜੀਣਾ ਹਰਾਮ ਕੀਤਾ ਸੀ ਅੱਜ ਦਿੱਲੀ ਨੂੰ ਉਸ ਵਿਅਕਤੀ ਤੋਂ ਨਜਾਤ ਮਿਲੀ ਆ ਔਰ ਦਿੱਲੀ ਸਾਰੀ ਖੁਸ਼ ਆ ਔਰ ਇਸ ਖੁਸ਼ੀ ਦੀ ਲਹਿਰ ਅੱਜ ਪੂਰੀ ਤਰ੍ਹਾਂ ਪੰਜਾਬ ਤੱਕ ਵੀ ਬੜੇ ਜੋਰਾਂ ਸ਼ੋਰਾਂ ਨਾਲ ਆਈ ਆ ਤੇ ਮੈਂ ਇੱਕ ਬੇਨਤੀ ਕਰਦੇ ਆ ਜਿੱਦਾਂ ਉਥੇ ਝਾੜੂ ਉਥੇ ਮਾਂਜਿਆ ਗਿਆ ਉਦਾਂ ਹੀ ਝਾੜੂ ਆ ਪੰਜਾਬ 'ਚ ਵੀ ਮਾਂਜਿਆ ਜਾਏਗਾ ਬੜੇ ਥੋੜੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚੋਂ ਝਾੜੂ ਦਾ ਜੁੱਲੀ ਬਿਸਤਰਾ ਗੋਲ ਕਰ ਦੇਾਂਗੇ ਕਿਸਾਨਾਂ ਜਿਹੜੇ ਮੰਗਾਇਦੇ ਲੈ ਕੇ ਬਾਰਡਰ ਤੇ ਬੈਠੇ ਉਹਨਾਂ ਦਾ ਕੀ ਭਾਈ ਸਾਹਿਬ ਦੇਖੋ ਮੇਰੀ ਬੇਨਤੀ ਆ ਉਹ ਵੀ ਸਮੇਂ ਨਾਲ ਸਾਰੀਆਂ ਹੱਲ ਹੋਣਗੀਆਂ ਵਕਤ ਲੱਗਦਾ ਹਰ ਚੀਜ਼ ਨੂੰ ਔਰ ਉਹਦੇ ਉੱਤੇ ਬਕਾਇਦਾ ਕਮੇਟੀ ਬਣ ਚੁੱਕੀ ਆ ਉਹਦੇ ਤੇ ਗੱਲਬਾਤ ਚੱਲ ਰਹੀ ਆ ਤੇ ਪਰਮਾਤਮਾ ਮਿਹਰ ਕਰੂਗਾ ਉਹ ਵੀ ਬਹੁਤ ਜਲਦ ਮਸਲੇ ਹੱਲ ਹੋਣਗੇ ਅੱਜ ਕਿੰਨੀ ਖੁਸ਼ੀ ਦੀ ਗੱਲਾਂ ਖੁਸ਼ੀ ਦੀ ਤੇ ਮੈਂ ਕਹਿੰਦਾ ਹੱਦ ਨਹੀਂ ਜੇ ਹੈਗੀ ਉਹ ਕਹਿੰਦੇ ਆਉਣ ਵਾਲਾ ਟਾਈਮ ਤੇਰੇ ਬਾਈ ਦਾ ਤੇ ਹੁਣ ਜਿਹੜੀ 2027 ਆ ਉਹ ਭਾਰਤੀ ਜਨਤਾ ਪਾਰਟੀ ਦੀ ਆ